ਮਾਤਾ ਜੀ?
ਮਨਜੀਤ।
ਮਨਜੀਤ ਕੌਰ ਚ ਕੀ ਗੱਲ ਹੋਈ ਹੈ? ਬੇਟੀ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਪ੍ਰਾਹੁਣੇ ਨੇ, ਕੀ ਗੱਲ ਹੋਈ ਹੈ?
ਹਾਂਜੀ, ਵੀ ਇਹ ਇਹਨੂੰ ਆ ਕੇ ਆਂਦਾ ਵੀ ਮੈਂ ਤੈਨੂੰ ਇਸ ਤਰ੍ਹਾਂ ਹੀ ਸਾੜ ਕੇ ਮਾਰ ਦੇਣਾ ਬਸ, ਤੇ ਫਿਰ ਤੇਰੀ ਜ਼ਿੰਦਗੀ ਬਸ ਇਸ ਤਰ੍ਹਾਂ ਹੀ ਖਰਾਬ ਕਰ ਦੇਣੀ।
ਕਾਰਨ ਕੀ? ਘਰੇ ਕਲੇਸ਼ ਕਿਉਂ ਰਹਿੰਦਾ ਹੈ?
ਕਲੇਸ਼ ਬਸ ਆ ਰਹੀ, ਜਦੋਂ ਖਾਂਦਾ ਸ਼ਰਾਬਾਂ ਪੀਂਦਾ ਤੇ ਜਦੋਂ ਇਹੋ ਐਵੇਂ ਹੀ ਬਸ ਕੁੱਟਣ ਮਾਰਨ ਜੋਗਾ ਹੋ ਜਾਂਦਾ ਉਹਨੂੰ, ਬਸ ਜਦੋਂ ਸੋਚ ਹੀ ਨਹੀਂ ਇਸ ਗੱਲ ਦੀ। ਜਵਾਕ ਤੇ ਉਹਨੂੰ ਮਾਰਦਾ, ਜਵਾਕਾਂ ਨੂੰ ਮਾਰਦਾ। ਜਵਾਕ ਦੇ ਇੱਥੇ ਪੁਰਪੜੀ ਜੋ ਪਿੱਛੇ ਅਜੇ ਡੇਢ ਮਹੀਨੇ ਨੇ ਤੇ ਪੁਰਪੜੀ ਪਾੜ ਕੇ ਤੇ ਉੱਥੇ ਟਾਂਕੇ ਲੱਗ ਗਏ ਸੀ ਜਵਾਕ ਦੇ। ਜੇ ਪੁਰਪੜੀ ਚ ਵੱਜ ਜਾਂਦਾ ਤੇ ਬਸ ਉਹ ਵੀ ਮੁੱਕ ਜਾਂਦਾ। ਤੇ ਇਹਨੂੰ ਇੱਟ ਮਾਰਨ ਲੱਗਾ, ਉਹ ਸੰਭਲ ਗਿਆ ਤੇ ਉਹਨੇ।
ਕੀ ਮੰਗ ਕਰਦੇ ਹੋ ਤੁਸੀਂ ਅੱਜ ਪ੍ਰਸ਼ਾਸਨ ਤੋਂ, ਪੁਲਿਸ ਤੋਂ?
ਅਸੀਂ ਆਨੇ ਵੀ ਸਾਡੀ ਧੀ ਨੂੰ ਨਾ, ਸਾਨੂੰ ਤਾਂ ਨਾ ਉਹਨੂੰ ਇੱਕ ਰਾਂ ਲਿਆ ਕੇ ਨਾ ਤੇ ਇੱਕ ਰਾਂ ਬੰਦਾ ਬਣਾਉਣਾ ਚਾਹੀਦਾ। ਤੇ ਪੰਦਰਾਂ ਸਾਲ ਹੋ ਗਏ ਸਾਡੀ ਧੀ ਨੂੰ ਵਿਲਕਦੀ ਫਿਰਦੀ ਨੂੰ, ਰੋਂਦੀ ਫਿਰਦੀ ਨੂੰ, ਆਹ ਹਾਲ ਹੋ ਗਿਆ ਸਾਡੇ। ਅਸੀਂ ਬੜੇ ਦੁਖੀ ਹਾਂ। ਮੇਰੀਆਂ ਤਾਂ ਤਿੰਨ ਧੀਆਂ ਨੇ, ਜਵਾਈ ਵੱਡਾ ਘਰ, ਵੱਡੀ ਦਾ ਘਰ ਵਾਲਾ ਮੁੱਕ ਗਿਆ। ਹੁਣ ਇਹ ਆ, ਮੈਂ ਤਾਂ ਨਹੀਂ ਇਹ ਮੁੱਕ ਜਾਂਦਾ ਤੇ ਉਹ ਨਾ ਮੁੱਕਦਾ ਜਿਹੜਾ ਸਾਡੇ ਸੁਣਦਾ ਸੀ ਤੇ ਸਾਡੇ ਸਿਰ ਤੇ ਹੱਥ ਰੱਖਣਾ ਸੀ, ਤੇ ਇਹ ਮਰ ਜਾਂਦਾ ਜਿਹੜੀ ਸਾਡੀ ਧੀ ਨੂੰ। ਅਸੀਂ ਰੋਟੀ ਖਾ ਕੇ ਪਏ ਨੇ, ਸਾਡੀ ਧੀ ਰਾਤ ਨੂੰ ਵਿਲਕਦੀ ਰਹਿੰਦੀ। ਇੱਕ ਦਿਨ ਨੀ ਇਹਨੇ ਸੁੱਖ ਦਾ ਸਾਨੂੰ ਆਖਿਆ ਪਿਆ।
ਤੁਸੀਂ ਕਿੱਥੇ ਰਹਿੰਦੇ ਹੋ ਪੇਕਾ?
ਅਸੀਂ ਬਾਂਬਾ 'ਚ।
ਬਾਂਬਾ।
ਹਾਂਜੀ।
ਇਹ ਈਦਗਾਹ ਬਸਤੀ ਵਿਆਹੇ ਨੇ?
ਇਹ ਦੀ ਅਵਸਥਾ।
ਪਵਨਦੀਪ ਮੇਰਾ ਨਾਮ ਹੈ। ਮੇਰੇ ਮੰਨੇ ਅ- ਨਸ਼ੇ ਦਾ ਆਦੀ ਹੈ।
ਕੀ ਨਸ਼ਾ ਕੀ ਕਰਦੇ ਹੋ?
ਸਾਰੇ ਨਸ਼ੇ ਕਰਦਾ ਹੈ, ਸ਼ਰਾਬ ਵੀ ਪੀਂਦਾ ਹੈ, ਗੋਲੀਆਂ ਖਾਂਦਾ ਹੈ।
ਕਿੱਥੇ ਰਹਿੰਦੇ ਹੋ ਤੁਸੀਂ?
ਈਦਗਾਹ ਬਸਤੀ ਰਹਿੰਦੀ ਹਾਂ ਜੀ।
ਕੀ ਗੱਲ ਕੀ ਹੋਈ ਹੈ?
ਗੱਲ ਕੁਛ ਨਹੀਂ ਹੋਈ, ਬਾਹਰ ਲੜ ਕੇ ਆਇਆ ਕਿਸੇ ਨਾਲ, ਬੋਲ ਕੇ ਆਇਆ, ਉਧਰੋਂ ਆਇਆ ਵਾ, ਉਧਰੋਂ ਆਇਆ, ਮੈਂ ਚੁੱਲ੍ਹੇ ਤੇ ਰੋਟੀ ਬਣਾਈ ਜਾਂਦੀ ਹਾਂ, ਚੁੱਲ੍ਹੇ ਵਾਲੀ ਲੱਕੜ ਹੀ ਕੱਢ ਕੇ ਉਹਨੇ ਜਿੰਦਾ ਜਲਾਉਣ ਦੀ ਕੋਸ਼ਿਸ਼ ਕੀਤੀ। ਹਜੇ ਤਾਂ ਇੰਨਾ ਸ਼ੁਕਰ ਹੈ ਮੇਰਾ ਕਾਕੂ ਸੀ ਬਾਰਾਂ ਚੌਦਾਂ ਸਾਲਾਂ ਦਾ, ਉਹਨੇ ਉਹਦਾ ਗਲਾਵਾ ਫੜ ਲਿਆ ਤੇ ਮੇਰੇ ਕਾਕੂ ਨੇ ਉਹਦਾ ਬਾਂਹ ਨਹੀਂ ਛੱਡੀ ਤੇ ਹੱਥ 'ਚ ਸਾਡੇ ਉਹ ਲੱਕੜ ਆ ਗਈ।
ਇਹ ਜਿਹੜੀ ਚੀਜ਼ ਜਲੀ ਹੈ, ਇਹ ਤੁਹਾਡੇ ਉਹ ਅੱਗ ਲੱਗੇ ਨਾ ਜਲਿਆ ਸਾਰਾ?
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਵਿਆਹ ਨੂੰ?
ਮੈਨੂੰ ਪੰਦਰਾਂ ਸਾਲ ਹੋ ਗਏ।
ਤੇ ਗੱਲ ਕੀ ਸੀ, ਕਲੇਸ਼ ਨੂੰ ਕਿਸ ਗੱਲ ਨੂੰ ਕੀਤਾ ਲੈ ਕੇ?
ਕਲੇਸ਼ ਉਹਨਾਂ ਦਾ ਰਹਿੰਦਾ ਹੀ ਆ, ਬਹੁਤ ਜ਼ਿਆਦਾ ਹੀ ਰਹਿੰਦਾ। ਮੈਨੂੰ ਪੰਦਰਾਂ ਸਾਲ ਹੋ ਗਏ, ਮੈਂ ਦਰਖਾਸ਼ਾਂ ਦੇ ਦੇ ਕੇ ਹਾਰ ਗਈ ਹਾਂ।
ਤੇ ਕਾਰਨ ਕੀ ਰਹਿੰਦਾ, ਕੁੱਟਦਾ ਕਿਉਂ ਹੈ?
ਕਾਰਨ ਕੁੱਟਦਾ ਮਾਰਦਾ ਮੈਂ ਉਹ ਆਪਦੀ ਮਾਂ ਨਾਲ ਰਹਿੰਦਾ ਹੈ। ਪੰਜ ਸਾਲ ਹੋ ਗਏ, ਨਾ ਸਾਨੂੰ ਕੋਈ ਕਮਾਈ, ਨਾ ਕੋਈ ਸਾਨੂੰ ਪੈਸਾ, ਨਾ ਕੋਈ ਧੇਲਾ, ਨਾ ਰਾਸ਼ਨ। ਅਸੀਂ ਆਪਦਾ ਕਮਾਉਂਦੇ ਹਾਂ, ਆਪਦਾ ਖਾਂਦੇ ਹਾਂ। ਸਾਡੇ ਨੂੰ ਤਾਂ ਵੀ ਕਲੇਸ਼ ਕਰਦਾ ਹੈ, ਲੋਕਾਂ ਦੇ ਮਗਰ ਲੱਗਦਾ ਹੈ, ਲੋਕੀ ਉਂਗਲਾਂ ਵਾਲੇ। ਇੱਕ ਮਾਤਾ ਮੇਰੀ ਸੱਸ ਹੈਗੀ ਹੈ, ਉਹਦੇ ਨਾਲ ਰੋਟੀ ਪਾਣੀ ਬਣਾ ਕੇ ਦਿੰਦੀ। ਉਹਨੂੰ ਮੈਂ ਕਿੰਨੇ ਵਾਰੀ ਆਖਿਆ ਵੀ ਰੋਟੀ ਪਾਣੀ ਨਾ ਬਣਾ ਕੇ ਦੇ, ਵੀ ਇਹਨੂੰ ਸੁਧਾਰਨਾ ਤੇ ਤੂੰ ਕਹਿ।
ਕਦੀ ਨਸ਼ਾ ਸੈਂਟਰ 'ਚ ਛੱਡਿਆ?
ਨਹੀਂ ਜੀ ਛੱਡਿਆ।
ਨਹੀਂ ਛੱਡਿਆ।
ਨਹੀਂ।
ਕਰਦਾ ਕੀ ਹੈ ਵੈਸੇ ਉਹ?
ਕਰਦਾ ਮਿਸਤਰੀ ਦਾ ਕੰਮ ਕਰਦਾ ਜੀ, ਸੱਤ ਸੌ ਰੁਪਈਆ ਦਿਹਾੜੀ ਲੈਂਦਾ ਜੀ। ਉਹ ਆ ਜਿੰਨੀ ਕਮਾਉਂਦਾ ਉਨੀ ਆਪਦੀ ਢਿੱਡ 'ਚ ਹੀ ਪਾਈ ਜਾਂਦਾ।